ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਨਿਹਾਲ ਸਿੰਘ ਸਾਹਿਬ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉਹ ਆਪ ਗੁਰੂ ਕੀ ਸੰਗਤ ਨੂੰ ਸਤਿਗੁਰਾਂ ਦੇ ਪਵਿੱਤਰ ਬਚਨ ਸਰਵਣ ਕਰਵਾਉਣਗੇ। ਸੋ ਬੇਨਤੀ ਪੰਥ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਹਾਜ਼ਰੀਆਂ ਲਵਾ ਰਹੀਆਂ ਏ। ਸੋ ਅਜੇ ਲਗਭਗ ਚਾਰ ਢਾਡੀ ਜਥੇ ਆਪਣੇ ਕੋਲ ਹੋ ਰਿਹਾ, ਕਿਉਂਕਿ ਅੱਜ ਢਾਡੀ ਦਰਬਾਰ ਦੀ ਹਾਜ਼ਰੀ ਆ। ਸੋ ਉਹਨਾਂ ਜਥਿਆਂ ਨੇ ਵੀ ਸਮੇਂ-ਸਮੇਂ ਦੇ ਨਾਲ ਆਪ ਜੀ ਦੇ ਦਰਸ਼ਨ ਕਰਨੇ ਆ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਸਾਹਿਬ ਜੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਜੀ ਵੀ ਹਾਜ਼ਰੀ ਲਵਾ ਰਹੇ ਆ। ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਆਓ ਸਰਵਣ ਕਰੀਏ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਨਿਹਾਲ ਸਿੰਘ ਸਾਹਿਬ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ। ਗੱਜ ਕੇ ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ, ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਧੰਨ ਧੰਨ ਜਾਗਤ ਜੋਤ ਪ੍ਰਗਟ ਗੁਰਾਂ ਕੀ ਦੇਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਟੇਜ ਤੇ ਬਿਰਾਜਮਾਨ ਪਵਿੱਤਰ ਆਤਮਾਵਾਂ, ਸਾਰੇ ਮਹਾਂਪੁਰਸ਼ ਅਤੇ ਗੁਰੂ ਖਾਲਸਾ ਸਾਧ ਸੰਗਤ ਜੀ, ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਪੰਥ ਦੇ ਬਾਲੀ ਪਾਤਸ਼ਾਹ ਦਰਵੇਸ਼ ਕਲਗੀਧਰ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦਾਸ ਵੱਲੋਂ ਹੱਥ ਜੋੜ ਕੇ ਸੀਸ ਨਿਵਾ ਕੇ ਨਿਮਰਤਾ ਸਹਿਤ ਬੁਲਾਈ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਬਹੁਤ ਹੀ ਸੋਭਨੀਕ ਸੁਹਾਵਣਾ ਕੀਮਤੀ ਸਮਾਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਨੂੰ ਇਹ ਵਰ ਬਖਸ਼ਿਸ਼ ਕੀਤਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਇਹ ਕੋਈ ਛੋਟਾ ਬਚਨ ਨਹੀਂ ਸਾਧ ਸੰਗਤ ਜੀ। ਗੁਰੂ ਜੀ ਨੇ ਬਖਸ਼ਿਸ਼ਾਂ ਤਾਂ ਬੇਅੰਤ ਕੀਤੀਆਂ ਸਾਰੇ ਗੁਰਸਿੱਖਾਂ ਨੂੰ, ਕਿਸੇ ਨੂੰ ਵੀ ਵਾਂਝਾ ਨਹੀਂ ਰੱਖਿਆ, ਪਰ ਆਪਣਾ ਸੀਨਾ, ਆਪਣਾ ਦਿਲ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਗੁਰੂ ਸਾਹਿਬ ਜੀ ਨੇ ਇਹ ਵਰ ਇਹ ਬਖਸ਼ਿਸ਼ ਕੀਤਾ। ਉਹਨਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸਤਿਕਾਰਯੋਗ ਪਵਿੱਤਰ ਆਤਮਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਦੇ ਪਾਤਰ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੁਖੀ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਸੰਗਤਾਂ ਦੇ ਸਹਿਯੋਗ ਨਾਲ ਇਹ ਸਮਾਗਮ ਮਨਾ ਰਹੇ ਹਨ। ਬਾਬਾ ਜੀ ਬਾਬਾ ਬਿਧੀ ਚੰਦ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਸਾਧ ਸੰਗਤ ਜੀ ਆਪਾਂ ਇਸ ਪਵਿੱਤਰ ਸਥਾਨ ਤੇ ਹਾਜ਼ਰ ਹੋਏ ਹਾਂ। ਸਿੱਖੀ ਦਾ ਪਹਿਲਾ ਕਦਮ ਕੀ ਹੈ? ਸਿੱਖੀ ਦਾ ਜਿਹੜਾ ਸਭ ਤੋਂ ਪਹਿਲਾ ਕਦਮ ਹੈ ਉਹ ਕੀ ਹੈ? ਸਤਿਗੁਰੂ ਜੀ ਬਚਨ ਕਰਦੇ ਹਨ, ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਵੀ, ਆਪਣਾ ਮਨ ਵੀ ਤੇ ਧਨ ਦੌਲਤ ਵੀ। ਇਹ ਨਹੀਂ ਵੀ ਗੁਰਦੁਆਰੇ ਲਿਆ ਕੇ ਚੜਾ ਦੇਣਾ। ਤਨ ਵੀ ਗੁਰੂ ਜੀ ਦਾ, ਮਨ ਵੀ ਗੁਰੂ ਜੀ ਦਾ ਤੇ ਧਨ ਵੀ ਗੁਰੂ ਜੀ ਦਾ ਸਮਝ ਕੇ ਮੇਰੇ ਮਨ ਦੇ ਵੀ, ਤਨ ਦੇ ਵੀ, ਧਨ ਦੇ ਵੀ ਮਾਲਕ ਗੁਰੂ ਸਾਹਿਬ ਜੀ ਹੈ, ਮੈਂ ਪਹਿਰੇਦਾਰ ਹਾਂ ਜੀ। ਇਹ ਸਮਝ ਕੇ ਹੈ ਤਾਂ ਬਹੁਤ ਔਖਾ, ਸੌਖਾ ਨਹੀਂ। ਤੇ ਅੱਗੇ ਗੁਰੂ ਸਾਹਿਬ ਜੀ ਬਚਨ ਕਰਦੇ ਹਨ, ਹੁਕਮ ਮੰਨਿਆ ਪਾਈਐ, ਹੁਕਮ ਵਿੱਚ ਖੜੇ ਹੋਣਾ। ਦੁਨੀਆ ਦੇ ਸਾਰੇ ਕੰਮ ਔਖੇ ਤੋਂ ਔਖੇ ਕੀਤੇ ਜਾ ਸਕਦੇ ਹਨ, ਪਰ ਸਭ ਤੋਂ ਔਖਾ ਕੰਮ ਹੈ ਹੁਕਮ ਵਿੱਚ ਹੁਕਮ ਮੰਨਣਾ ਤੇ ਹੁਕਮ ਵਿੱਚ ਰਹਿਣਾ। ਜਿਨ੍ਹਾਂ ਨੇ ਹੁਕਮ ਮੰਨਿਆ, ਭਾਈ ਸਾਹਿਬ ਭਾਈ ਲਹਿਣਾ ਜੀ ਦੇ ਰੂਪ 'ਚ ਆਏ ਤੇ ਦੂਸਰੇ ਸਾਹਿਬ ਸਤਿਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ ਸਰੂਪ ਵਿੱਚ ਪ੍ਰਗਟ ਹੋਏ। ਸਾਨੂੰ ਉਹਨਾਂ ਨੇ ਦੂਸਰੇ ਸਤਿਗੁਰੂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਪਿਆਰੇ ਗੁਰਸਿੱਖਾਂ ਨੂੰ ਹੁਕਮ ਮੰਨਣ ਦੀ ਜੋ ਮਾਨ ਮਰਜ਼ਾਦਾ ਸੀ, ਜੁਗਤੀ ਸੀ, ਉਹ ਸਮਝਾਈ ਪਏ ਸਿੱਖ ਨੇ ਹੁਕਮ ਕਿੱਦਾਂ ਮੰਨਣਾ ਜੀ। ਸੋ ਸਾਧ ਸੰਗਤ ਜੀ, ਸਿੱਖੀ ਤੇ ਸਿਦਕ ਦੋ ਬਚਨ ਹਨ। ਗੁਰੂ ਸਾਹਿਬ ਜੀ ਨੇ ਜਿਹਨਾਂ ਪਿਆਰੇ ਗੁਰਸਿੱਖਾਂ ਨੂੰ ਸਿੱਖੀ ਬਖਸ਼ਿਸ਼ ਕੀਤੀ ਹੈ ਤੇ ਨਾਲ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਿਦਕ ਵੀ ਬਖਸ਼। ਕਿਉਂ? ਜੇ ਸਿੱਖ ਦੇ ਕੋਲ ਸਿੱਖੀ ਹੋਵੇ ਤਾਂ ਸਿਦਕ ਨਾ ਹੋਵੇ ਤਾਂ ਜੀਵਨ ਜ਼ਿੰਦਗੀ ਵਿੱਚ ਦੁੱਖ ਵੀ ਆਉਂਦੇ ਆ ਜੀ, ਸੁੱਖ ਵੀ ਆਉਂਦੇ ਆ ਜੀ, ਗਮੀਆਂ ਵੀ ਆਉਂਦੀਆਂ, ਖੁਸ਼ੀਆਂ ਵੀ ਆਉਂਦੀਆਂ ਜੀ। ਜੇ ਕੋਈ ਔਖਾ ਸਮਾਂ ਆ ਜਾਏ ਤਾਂ ਸਿੱਖ ਡੋਲ ਜਾਂਦਾ। ਇੰਨਾ ਚਿਰ ਹੋ ਗਿਆ ਅੰਮ੍ਰਿਤ ਛਕੇ ਨੂੰ, ਇੰਨੀ ਮੈਂ ਸੇਵਾ ਕੀਤੀ, ਇੰਨੇ ਮੈਂ ਬਾਣੀ ਪੜ੍ਹਦਾ ਜੀ, ਮੇਰੇ ਨਾਲ ਕਿਉਂ ਏਦਾਂ ਹੋਇਆ? ਜੇ ਸਿਦਕ ਹੋਵੇ ਸਿੱਖ ਦੇ ਕੋਲ ਫਿਰ ਡੋਲਦਾ ਨਹੀਂ। ਸਾਧ ਸੰਗਤ ਜੀ, ਪੁਰਾਤਨ ਗੁਰਸਿੱਖਾਂ ਨੇ ਸਾਡੇ ਵਾਸਤੇ ਮੀਲ ਪੱਥਰ ਗੱਡਿਆ ਜੀ, ਤਾਂ ਕਿ ਅਸੀਂ ਕਿਤੇ ਭੁੱਲ ਨਾ ਜਾਈਏ ਸਾਡਾ ਸਿੱਖੀ ਦਾ ਮਾਰਗ ਹੈ ਕੀ। ਮੀਲ ਪੱਥਰ ਕੀ ਗੱਡੇ ਹਨ?
ਸਿੱਖ ਨੂੰ ਕਹਿਣ ਲੱਗੇ, ਤੂੰ ਸਿੱਖੀ ਛੱਡ ਦੇ, ਆ ਸਾਰੇ ਸੰਸਾਰ ਦੇ ਸੁੱਖ ਤੇਰੇ ਵਾਸਤੇ ਹਾਜ਼ਰ ਹਨ, ਸਾਰੇ ਖਜ਼ਾਨੇ ਖੁੱਲੇ ਹਨ, ਸਾਰੀਆਂ ਪਦਵੀਆਂ, ਸਾਰੇ ਮਾਣ ਸਤਿਕਾਰ ਤੈਨੂੰ ਪ੍ਰਾਪਤ ਹੋਣਗੇ। ਕਹਿਣ ਲੱਗੇ ਨਹੀਂ, ਸਿੱਖੀ ਤਾਂ ਸਭ ਨਾਲੋਂ ਕੀਮਤੀ ਵਸਤੂ ਹੈ, ਇਹ ਮੈਂ ਤਿਆਗ ਨਹੀਂ ਸਕਦਾ ਕਿਸੇ ਕੀਮਤ ਤੇ ਵੀ। ਕਹਿਣ ਲੱਗੇ ਫਿਰ ਸਾਡੇ ਧਰਮ ਦੇ ਮੁਤਾਬਕ, ਫਤਵੇ ਦੇ ਮੁਤਾਬਕ ਇਹ ਹੁਕਮ ਸੁਣਾਇਆ ਜਾਂਦਾ ਵੀ ਤੈਨੂੰ ਆਰੇ ਨਾਲ ਚੀਰਨਾ। ਉਹ ਕਹਿੰਦੇ ਆਰੇ ਨਾਲ ਚੀਰਨਾ, ਚੀਰ ਦਿਓ। ਕਹਿੰਦੇ ਗੱਲਾਂ ਕਰ ਲਈਆਂ ਸੌਖੀਆਂ, ਜਦੋਂ ਚੀਰਨ ਲੱਗਾਂਗੇ ਫੇਰ ਪਤਾ ਲੱਗੂ। ਕਹਿੰਦੇ ਆਰੇ ਨਾਲ ਤਾਂ ਮੇਰੇ ਸਰੀਰ ਨੂੰ ਵੀ ਕੱਪੜੇ ਨੂੰ ਚੀਰ ਸਕਦੇ ਆ। ਸਤਿਗੁਰੂ ਜੀ ਬਚਨ ਕਰਦੇ ਹਨ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਕਾਇਆ ਕਾਪਰ ਚੀਰ ਬਹੁ ਫਾਰੇ। ਕਹਿੰਦੇ ਕਾਇਆ ਰੂਪੀ ਕੱਪੜੇ ਨੂੰ ਭਾਵੇਂ ਕੋ ਲੀਰੋ ਲੀਰ ਕਰ ਦੇਵੇ, ਹਰ ਰੰਗ ਨਾ ਲਹੇ ਸੁਭਾਗਾ। ਉਹ ਸ਼ੁਭ ਭਾਗਾਂ ਵਾਲਾ ਵਾਹਿਗੁਰੂ ਜੀ ਦਾ ਪਿਆਰ, ਗੁਰੂ ਦੀ ਸਿੱਖੀ ਸਿਦਕ, ਉਹ ਨਹੀਂ ਕੋਈ ਖੋ ਸਕਦਾ, ਨਾ ਉਹਨੂੰ ਕੋਈ ਚੀਰ ਸਕਦਾ ਤੇ ਨਾ ਕੋਈ ਖੋ ਸਕਦਾ। ਆਰਾ ਲਿਆ ਕੇ ਸਾਹਮਣੇ ਰੱਖ ਦਿੱਤਾ ਜੀ। ਕਹਿੰਦੇ ਅਜੇ ਵੀ ਸੋਚ ਲਾ ਜੀ। ਕਹਿੰਦੇ ਮੈਂ ਤਾਂ ਪਹਿਲੇ ਸੋਚਿਆ ਜੀ। ਆਰਾ ਇਤਿਹਾਸ ਵਿੱਚ ਲਿਖਿਆ, ਕਹਿੰਦੇ ਆਰਾ ਪਿਆਰਾ ਲੱਗਤ ਹੈ। ਕਹਿੰਦੇ ਆਰਾ ਤਾਂ ਮੈਨੂੰ ਬਹੁਤ ਸੋਹਣਾ ਲੱਗਦਾ ਜੀ। ਕਾਰਾ ਕਰੋ ਬਣਾਏ, ਕਹਿੰਦੇ ਚੰਗੀ ਤਰ੍ਹਾਂ ਤਿੱਖਾ ਕਰ ਲਓ, ਖੁੰਡਾ ਤਾਂ ਨਹੀਂ। ਇਹ ਤਾਂ ਇੱਕ ਸਟੈਪ ਹੈ, ਇੱਕ ਪੌੜੀ ਹੈ, ਇਹਦੇ ਪੈਰ ਰੱਖ ਕੇ ਮੈਂ ਤਾਂ ਆਪਣੇ ਘਰ ਨੂੰ ਜਾਣਾ ਜੀ, ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਜਾਣਾ। ਜਿਸ ਵੇਲੇ ਮੇਰੇ ਸਰੀਰ ਤਿਆਗ ਦੇਣਾ, ਮੈਂ ਆਤਮਾ ਕਰਕੇ ਪਰਮਾਤਮਾ ਵਿੱਚ ਲੀਨ ਹੋ ਜਾਣਾ। ਮੈਨੂੰ ਤਾਂ ਬਹੁਤ ਪਿਆਰਾ ਲੱਗਦਾ ਹੈ। ਅਗਲੀ ਪੰਕਤੀ ਵਿੱਚ ਕਹਿੰਦੇ, ਸਿਰ ਦਾ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਕਹਿੰਦਾ ਸਰੀਰ ਦਾ ਕੀ ਦਾ ਚਲੇ ਜਾਣਾ ਜੀ, ਮੇਰਾ ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭ ਜਾਏ। ਆ ਹੁਣ ਦੇ ਨਾਲ ਰਹਿਣਾ ਜੀ। ਧੰਨ ਧੰਨ ਸਾਹਿਬ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ, ਉਹਨਾਂ ਦੇ ਸਾਹਮਣੇ ਸਨਮੁਖ ਪਹਿਲਾਂ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਕੇਸਾਂ ਸਵਾਸਾਂ ਨਾਲ ਨਿਭ ਗਿਆ। ਨਿਭਦਾ ਕਿੱਦਾਂ ਹੈ ਸਾਧ ਸੰਗਤ ਜੀ? ਗੁਰੂ ਕੇ ਸਿੱਖ ਦੀ ਜੇ ਆਤਮਾ ਬਲਵਾਨ ਹੋਵੇ, ਆਤਮਿਕ ਬਲ ਸਿੱਖ ਦੀ ਅੰਤਰ ਆਤਮਾ 'ਚ ਹੋਵੇ, ਆਤਮਿਕ ਬਲ ਪੈਦਾ ਕਿੱਦਾਂ ਹੁੰਦਾ ਜੀ? ਜਦੋਂ ਮਨ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ ਗੁਰੂ ਕਾ ਸਿੱਖ ਗੁਰੂ ਕੀ ਬਾਣੀ ਦਾ ਨਿਤਨੇਮ ਕਰਦਾ ਤੇ ਸੁਰਤ ਵਿੱਚ ਰੱਖ ਕੇ ਆਪ ਸੁਣਦਾ ਜੀ। ਮੂਲ ਮੰਤਰ ਤੇ ਗੁਰਮੰਤਰ ਦਾ ਅਭਿਆਸ ਕਰਦਾ, ਸੁਰਤ ਵਿੱਚ ਰੱਖ ਕੇ ਆਪ ਸੁਣਦਾ। ਸਿਮਰਨ ਸਾਧਨਾ ਦੁਆਰਾ ਉਹ ਪਰਮਾਤਮਾ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਜੀ ਦੇ ਖਜ਼ਾਨੇ ਚੋਂ ਆਤਮਿਕ ਬਲ, ਆਤਮਿਕ ਸ਼ਕਤੀ ਉਸ ਗੁਰਸਿੱਖ ਦੇ ਅੰਤਰਾਤਮਾ ਤੇ ਉਤਰਦੀ ਹੈ ਤੇ ਆਤਮਾ ਬਲਵਾਨ ਹੋ ਜਾਂਦੀ। ਜਿਹੜਾ ਮਨੁੱਖ ਕਹੇ ਮੈਂ ਤਾਂ ਕਿਸੇ ਤੋਂ ਡਰਦਾ ਨਹੀਂ, ਜੇ ਮੌਤ ਸਾਹਮਣੇ ਖੜੀ ਹੋਵੇ ਕੰਬ ਜਾਂਦਾ ਜੀ। ਪਰ ਜਿਹਨਾਂ ਦੀ ਆਤਮਿਕ ਸ਼ਕਤੀ ਇੰਨੀ ਬਲਵਾਨ ਸੀ, ਉਹ ਕਹਿੰਦੇ ਮੌਤ ਕੀ ਹੈ, ਮੌਤ ਤਾਂ ਕੁਛ ਵੀ ਨਹੀਂ। ਸੋ ਸਾਧ ਸੰਗਤ ਜੀ, ਸੱਚੀ ਆਰਾ ਸੀਸ ਤੇ ਰੱਖ ਦਿੱਤਾ। ਕਈ ਵਿਦਵਾਨ ਕਹਿੰਦੇ, ਇਤਿਹਾਸ ਵਿੱਚ ਵੀ ਲਿਖਿਆ, ਫੱਟਿਆਂ 'ਚ ਬੰਨ੍ਹ ਲਿਆ, ਰੱਸਿਆਂ ਨਾਲ ਨੂੜ ਦਿੱਤਾ ਜੀ। ਨਹੀਂ, ਭਾਈ ਸਾਹਿਬ ਕਹਿੰਦੇ ਮੈਂ ਤਿਆਰ ਹੋ ਕੇ ਆਇਆ, ਫੱਟਿਆਂ ਵਿੱਚ ਬੰਨ੍ਹਣ ਦੀ ਕੋਈ ਲੋੜ ਨਹੀਂ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਸ਼ੁਰੂ ਕਰਦਾ ਜੀ। ਆਰਾ ਸਿਰ ਤੇ ਰੱਖ ਦਿੱਤਾ ਤੇ ਉਹਨਾਂ ਨੇ ਜਪਜੀ ਸਾਹਿਬ ਸ਼ੁਰੂ ਕਰ ਦਿੱਤਾ। ਕੋਈ ਸੌਖੀ ਗੱਲ ਨਹੀਂ, ਇਹ ਕੋਈ ਮਨ ਘੜਤ ਕਹਾਣੀਆਂ ਨਹੀਂ। ਸਮਾਂ ਵੀ ਬਹੁਤਾ ਨਹੀਂ ਹੋਇਆ, ਸਾਢੇ ਤਿੰਨ ਸੌ ਸਾਲ ਹੀ ਅਜੇ ਹੋਏ ਆ ਜੀ। ਤੇ ਸਾਧ ਸੰਗਤ ਜੀ, ਆਰਾ ਤਾਂ ਲੱਕੜੀਆਂ ਚੀਰਨ ਵਾਸਤੇ ਹੁੰਦਾ ਜੀ, ਸਰੀਰ ਚੀਰਨ ਵਾਸਤੇ ਥੋੜ੍ਹਾ ਹੁੰਦਾ ਜੀ। ਜੇ ਮਾੜਾ ਜਿਹਾ ਵੀ ਵਾਹਿਗੁਰੂ ਨਾ ਕਰੇ, ਕੋਈ ਸਰੀਰ ਦਾ ਹਿੱਸਾ ਕੱਟਿਆ ਜਾਵੇ ਤਾਂ ਪਹਿਲਾਂ ਹਾਏ ਮੂੰਹੋਂ ਨਿਕਲਦਾ, ਵਾਹਿਗੁਰੂ ਕਹਿਣਾ ਬਹੁਤ ਔਖਾ ਹੈ। ਪਰ ਭਾਈ ਸਾਹਿਬ ਜੀ ਨੇ ਜਪਜੀ ਸਾਹਿਬ ਸ਼ੁਰੂ ਕਰ ਦਿੱਤਾ ਜੀ। ਅਜੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਇੱਥੇ ਕੁ ਪਹੁੰਚੇ ਸੀ ਤੇ ਸਰੀਰ ਦੋ ਫਾੜ ਹੋ ਗਿਆ। ਜਿੰਨਾ ਚਿਰ ਸ੍ਰੀ ਜਪਜੀ ਸਾਹਿਬ ਜੀ ਦਾ ਭੋਗ ਨਹੀਂ ਪਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਓਨਾ ਚਿਰ ਦੋਹਾਂ ਫਾੜਾਂ ਵਿੱਚੋਂ ਆਵਾਜ਼ ਆਉਂਦੀ ਰਹੀ। ਫੇਰ ਜਪਜੀ ਸਾਹਿਬ ਦੀ ਸਮਾਪਤੀ ਤੇ ਭਾਈ ਸਾਹਿਬ ਆਤਮਾ ਕਰਕੇ ਪਰਮਾਤਮਾ ਵਾਹਿਗੁਰੂ ਜੀ ਵਿੱਚ ਭੇਦ ਹੋ ਗਏ। ਸੋ ਸਾਧ ਸੰਗਤ ਜੀ, ਸਾਡੇ ਵਾਸਤੇ ਮਾਰਗ ਬਣਾ ਕੇ ਗਏ, ਰਸਤਾ ਬਣਾ ਕੇ ਗਏ। ਸਿੱਖੀ ਦੇ ਨਾਲ ਨਾਲ ਜੇ ਸਿੱਖ ਕੋਲ ਸਿਦਕ ਵੀ ਹੋਵੇ ਤਾਂ ਸਿੱਖ ਡੋਲਦਾ ਨਹੀਂ। ਉਹਦੇ ਲਈ ਅਰਦਾਸ ਕਰਨੀ, ਸੱਚੇ ਪਾਤਸ਼ਾਹ ਜਿੱਥੇ ਸਾਨੂੰ ਸਿੱਖੀ ਬਖਸ਼ੀ ਆ, ਸਿਦਕ ਵੀ ਬਖਸ਼। ਅਸੀਂ ਕਿਸੇ ਔਖੇ ਸਮੇਂ ਤੇ, ਕਿਸੇ ਦੁੱਖ ਦੁੱਖ ਭਰੇ ਸਮੇਂ ਤੇ ਅਸੀਂ ਡੋਲੀਏ ਨਾ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਪਾਤਸ਼ਾਹ, ਤੁਸੀਂ ਹੱਥ ਦੇ ਕੇ ਰੱਖਣਾ। ਸੋ ਸਾਧ ਸੰਗਤ ਜੀ, ਬਾਬਾ ਜੀ ਸਾਹਿਬ, ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਨੇ ਤਨ ਮਨ ਧਨ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਰੱਖ ਕੇ ਹੁਕਮ ਵਿੱਚ ਖੜੇ ਹੋਏ। ਕਿੰਨੇ ਕਿੰਨੇ ਔਖੇ ਸਮੇਂ, ਕਿੰਨੀਆਂ ਕਿੰਨੀਆਂ ਪ੍ਰੀਖਿਆਵਾਂ ਹੋਈਆਂ, ਮਹਾਂਪੁਰਸ਼ਾਂ ਨੇ ਸਾਰੇ ਬਚਨ ਦੱਸੇ ਹਨ। ਸਾਰਿਆਂ ਵਿੱਚੋਂ ਸੌ ਪਰਸੈਂਟ ਨੰਬਰ ਲੈ ਕੇ ਪਾਸ ਹੋਏ ਤਾਂ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਉਹਨਾਂ ਪਰਥਾਏ ਬਚਨ ਹਨ, ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਘਾਲਿਓ, ਨਾਮ ਰਤਨ ਗੁਣਾ ਹਰ ਬਣ ਜੇ, ਲਾਦ ਬਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਰਹਾਓ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੋਂ ਕੋ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਬਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਨ ਨਾਨਕ ਖਸਮ ਪਛਾਤਾ। ਧੰਨ ਸੇਵਕ ਸਫਲ ਉਹ ਆਇਆ, ਜਨ ਨਾਨਕ ਖਸਮ ਪਛਾਤਾ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੰਦੀ ਮਾਓ ਆਏ ਸਫਲ ਸੇ। ਇਹਨਾਂ ਸ਼ਬਦਾਂ ਨਾਲ ਸਤਿਕਾਰਯੋਗ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਨਮਸਕਾਰ ਹੈ। ਗੁਰੂ ਸਾਹਿਬ ਜੀ ਨੂੰ ਕਰੋੜ ਹਾਂ ਵਾਰੀ ਰੋਮ ਰੋਮ ਕਰਕੇ ਨਮਸਕਾਰ ਹੈ। ਬਾਬਾ ਜੀ ਸਾਹਿਬ, ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਸ਼, ਕਿੱਡਾ ਵੱਡਾ ਸਿੱਖੀ ਦਾ ਪ੍ਰਚਾਰ ਦੇਸਾਂ ਵਿੱਚ, ਪ੍ਰਦੇਸਾਂ ਵਿੱਚ, ਧਰਤੀ ਦੇ ਕੋਨੇ-ਕੋਨੇ ਵਿੱਚ। ਇਹ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਜੀ ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਆਪ ਕਰਵਾ ਰਹੇ ਹਨ। ਦਾਸ ਨੇ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਜੀ ਸਾਹਿਬ ਬਾਬਾ ਸੋਹਣ ਸਿੰਘ ਸੇ ਸੋਹਣ ਸਿੰਘ ਸਾਹਿਬ ਜੀ ਦੇ ਵੀ ਦਰਸ਼ਨ ਕੀਤੇ। ਸੇਵਾ ਦੇ ਪੁੰਨ ਤੇ ਸਿਮਰਨ ਦੇ ਪੁੰਨ ਦਾਸ ਨੇ ਦਰਸ਼ਨ ਕਰਨੇ। ਕਈ ਵਾਰੀ ਘੋੜਿਆਂ ਵਿੱਚ ਕੱਲੇ ਕੱਲੇ ਘੋੜੇ ਨੂੰ ਜਾ ਕੇ ਦੇਖਣਾ, ਜੇ ਪੱਠੇ ਮੋਰੇ ਨਹੀਂ ਪੱਠੇ ਪਾਉਣੇ, ਜੇ ਲਲੈੜਾ ਉਠਾਉਣਾ ਤਾਂ ਲਲੈੜਾ ਹਟਾਉਣਾ, ਜੇ ਲੰਗਰ ਦੀ ਸੇਵਾ ਕਿਤੇ ਸਬਜ਼ਾ ਭਾਜਾ ਕੱਟ ਰਹੇ, ਕਿਤੇ ਲੋਹੀਏ ਕਰ ਰਹੇ, ਕਿਤੇ ਪਲਟਾ ਕਰ ਰਹੇ। ਉਹ ਸਾਨੂੰ ਸਿਖਾਲਦੇ ਮਹਾਂਪੁਰਸ਼, ਸਾਨੂੰ ਸਿਖਾਲਦੇ। ਜਿੱਦਾਂ ਟੀਚਰ ਆਪ ਪਹਿਲਾਂ ਊੜਾ ਐੜਾ ਈੜੀ ਸੱਸਾ ਏ ਬੀ ਸੀ ਲਿਖਦਾ ਨਾ, ਤੇ ਸਿੱਖਿਆਰਥੀਆਂ ਤੇ ਵਿਦਿਆਰਥੀਆਂ ਨੂੰ ਫੇਰ ਕਹਿੰਦਾ ਹੁਣ ਤੁਸੀਂ ਬੋਲੋ, ਏਦਾਂ ਤੁਸੀਂ ਲਿਖੋ, ਏਦਾਂ ਹਮ ਮਹਾਂਪੁਰਸ਼ ਪੂਰਨੇ ਪਾ ਕੇ ਜਾਂਦੇ। ਸਤਿਕਾਰਯੋਗ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ, ਦਇਆ ਦੇ ਸਰੂਪ, ਉਹਨਾਂ ਦੇ ਵੀ ਬਹੁਤ ਰੱਜ ਕੇ ਦਰਸ਼ਨ ਕੀਤੇ। ਹੁਣ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਦੇ ਉਹਨਾਂ ਦੇ ਵਿੱਚੋਂ ਦਰਸ਼ਨ ਹੋ ਰਹੇ ਨੇ। ਦਾਸ ਆਪਣੇ ਧੰਨ ਭਾਗ ਸਮਝਦਾ ਹੈ। ਦਾਸ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਿਸ਼ ਕਰਨੀ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਬਾਣੀ ਤੇ ਬਾਣਾ ਦੋ ਵਸਤੂਆਂ, ਜੇ ਬਾਣਾ ਹੈ ਬਾਣੀ ਨਹੀਂ, ਇਹ ਤਾਂ ਸਿਰਫ ਸਾਈਨ ਬੋਰਡ ਆ। ਜਿੱਦਾਂ ਕਿਸੇ ਸਟੋਰ ਦੇ ਬਾਹਰਲੇ ਪਾਸੇ ਬਹੁਤ ਸੋਹਣਾ ਕੋਈ ਸਾਈਨ ਬੋਰਡ ਲਿਖ ਕੇ ਲਾ ਦਿਓ, ਇਸ ਸਟੋਰ ਦੇ ਅੰਦਰ ਕੇਸਰ ਹੈ, ਕਸਤੂਰੀ ਹੈ, ਡਾਇਮੰਡ ਹੈ, ਕੀਮਤੀ ਵਸਤੂਆਂ ਹਨ, ਪਰ ਜੇ ਕੋਈ ਕਸਟਮਰ ਆ ਕੇ, ਗਾਹਕ ਆ ਕੇ ਦੇਖੇ, ਅੰਦਰ ਤਾਂ ਕੂੜਾ ਕਰਕਟ ਖਿਲ ਰਿਹਾ ਜੀ, ਅੰਦਰੋਂ ਤਾਂ ਬੈਡ ਸਮੈਲ ਬਦਬੂ ਆਉਂਦੀ ਹੈ ਜੀ, ਨਿਰਾਸ਼ ਹੋ ਕੇ ਮੁੜ ਜਾਂਦਾ। ਐਡਾ ਵੱਡਾ ਧੋਖਾ ਹੈ। ਸਾਈਨ ਬੋਰਡ ਕਿੰਨਾ ਸੋਹਣਾ, ਅੰਦਰ ਕੱਖ ਵੀ ਨਹੀਂ। ਗੁਰੂ ਕੇ ਸਿੱਖ ਦੀ ਅੰਤਰਾਤਮਾ ਵਿੱਚ ਗੁਰੂ ਕੀ ਬਾਣੀ ਦਾ ਨਿਤਨੇਮ ਤੇ ਸਰੀਰ ਤੇ ਰਹਿਤ। ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਪ੍ਰਭਾਤੇ ਕਰ ਉਠ ਹਿਤ ਚੀਤ, ਵਾਹਿਗੁਰੂ ਗੁਰ ਮੰਤਰ ਸੋ ਜਾਪ, ਕਰ ਇਸ਼ਨਾਨ ਪੜੇ ਜਪ ਜਾਪ, ਸੰਧਿਆ ਸਮੇਂ ਸੁਣੇ ਰਹਿਰਾਸ, ਕੀਰਤਨ ਕਥਾ ਸੁਣੇ ਹਰ ਜਾਸ, ਇਸ ਮੈਂ ਨੇਮ ਜੋ ਏਕ ਕਰਾਏ, ਸੋ ਸਿੱਖ ਅਮਰਪੁਰੀ ਮੈਂ ਜਾਏ। ਇਹਨਾਂ ਹੀ ਸ਼ਬਦਾਂ ਨਾਲ ਦਾਸ ਦੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨਮਾਨਯੋਗ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਨਿਹਾਲ ਸਿੰਘ ਸਾਹਿਬ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖਾਂ ਦਾ। ਸੋ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਸਤਿਗੁਰੂ ਜੀ ਦੇ ਪਵਿੱਤਰ ਬਚਨ ਆਪ ਗੁਰੂ ਕੀ ਸੰਗਤ ਨੂੰ ਸਰਵਣ ਕਰਵਾਏ ਆ। ਸੋ ਸਨਮਾਨਯੋਗ ਸਾਧ ਸੰਗਤ ਜੀ, ਹੁਣ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਸਾਹਿਬ ਜੀ ਸ਼੍ਰੀ ਹਜੂਰ ਸਾਹਿਬ ਸ਼੍ਰੀ ਲੰਗਰ ਸਾਹਿਬ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਸਾਰੇ ਹੀ ਮਹਾਂਪੁਰਖਾਂ ਵੱਲੋਂ ਰਲ ਕੇ ਕੀਤਾ ਜਾ ਰਿਹਾ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖ ਬਾਬਾ ਜੀ ਦਾ ਅਦਬ ਕਰ ਰਹੇ ਆ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ। ਸੋ ਸਨਮਾਨਯੋਗ ਸਾਧ ਸੰਗਤ ਜੀ, ਸਿੰਘ ਸਾਹਿਬ ਗਿਆਨੀ ਗੁਰਜੰਟ ਸਿੰਘ ਜੀ ਐਡੀਸ਼ਨਲ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਤਰਨਤਾਰਨ ਸਾਹਿਬ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆ ਕੇ ਆਪਣਾ ਸਨਮਾਨ ਬਾਬਾ ਜੀ ਉਹਨਾਂ ਕੋਲੋਂ ਪ੍ਰਾਪਤ ਕਰ ਲੈਣ। ਸੋ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਮਹਾਂਪੁਰਖਾਂ ਦਾ ਸਤਿਕਾਰ ਕੀਤਾ ਗਿਆ ਹੈ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ ਮਹਾਂਪੁਰਖਾਂ ਵੱਲੋਂ ਬਾਬਾ ਜੋਗਾ ਸਿੰਘ ਜੀ ਆਏ ਆ। ਸੋ ਬਾਬਾ ਜੀ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਸੋ ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਕੀਤਾ ਗਿਆ ਹੈ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।